ਨਾਮ ਗੋਬਿੰਦ ਕਾ ਪੂਰਨ ਵੀਚਾਰ। ਕਹਿੰਦੇ ਕਿ ਪਰਮੇਸ਼ਵਰ ਦਾ ਨਾਮ ਜਪਦੇ ਜਪਦੇ ਵਿਚਾਰਾਂ ਪੂਰਨ ਹੋ ਜਾਂਦੀਆਂ। ਵਿਚਾਰ ਤੋਂ ਕੀ ਭਾਵ ਹੈ ਕਿ ਅੰਦਰ ਚੱਲਣ ਵਾਲੇ ਸਾਡੇ ਫੁਰਨੇ, ਇਹ ਜਿਹੜੇ ਛੋਟੇ ਛੋਟੇ ਫੁਰਨੇ ਅੰਦਰ ਸਫੁਰਨ ਹੁੰਦੇ ਨੇ, ਇਹ ਸਾਧ ਸੰਗਤ ਜੀ ਆਪਣੇ ਆਪ ਦੇ ਵਿੱਚ ਸਾਡੇ ਮਨ ਨੂੰ ਵਿਆਕੁਲ ਕਰਨ ਦੇ ਲਈ ਬਹੁਤ ਹਨ।
ਵਾਹਿਗੁਰੂ
ਕਿਤੇ ਚੰਗੇ ਖਿਆਲ, ਕਿਤੇ ਮੰਦੇ ਖਿਆਲ,
ਵਾਹਿਗੁਰੂ
ਜਿਸ ਨੂੰ ਸਤਿਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ, ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਇਆਲੇ।
ਵਾਹਿਗੁਰੂ।
ਇਹ ਵਿਚਾਰਾਂ ਦੇ ਵਿੱਚੋਂ ਹੀ ਤ੍ਰਿਸ਼ਨਾਵਾਂ ਫਿਰ ਪੈਦਾ ਹੋ ਜਾਂਦੀਆਂ, ਖਿਆਲ ਅੱਗੇ ਦੀ ਅੱਗੇ ਚੱਲਦੇ ਜਾਂਦੇ। ਇਹਨਾਂ ਨੂੰ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੇ ਮਨ ਦੇ ਦੋਸ਼ ਦੱਸੇ ਹਨ, ਮਲ ਦੋਸ਼ ਤੇ ਵਿਖੇਪ ਦੋਸ਼। ਮਲ ਦੇ ਵਿੱਚ ਉਹ ਕਹਿੰਦੇ ਕਿ ਜਿਹੜੇ ਵੀ ਖਿਆਲ ਸਾਡੇ ਅੰਦਰ ਆਈ ਜਾਂਦੇ ਹਨ ਬੁਰੇ, ਉਹ ਸਾਰੇ ਮਲ ਦੋਸ਼ ਹਨ। ਅਸੀਂ ਸੰਸਾਰ ਬਾਰੇ ਸੋਚੀ ਜਾਂਦੇ ਹਾਂ, ਪਰਿਵਾਰ ਬਾਰੇ ਸੋਚੀ ਜਾਂਦੇ ਹਾਂ, ਆਪਣੇ ਬਾਰੇ ਸੋਚੀ ਜਾਂਦੇ ਹਾਂ। ਉਹਨਾਂ ਕਰਕੇ ਵੀ ਮਨ ਸਾਡਾ ਜਿਹੜਾ ਬੰਦਗੀ ਦੇ ਵਿੱਚ ਨਹੀਂ ਲੱਗਦਾ, ਵਿਚਾਰਾਂ ਚੱਲਦੀਆਂ ਹੀ ਰਹਿੰਦੀਆਂ। ਫਿਰ ਕਹਿੰਦੇ ਵਿਖੇਪ ਦੇ ਵਿੱਚ ਕੀ ਹੈ ਕਿ ਸੰਗਤ ਜੀ ਮਨੁੱਖ ਸੋਚਦਾ ਤਾਂ ਹੈ, ਪਰ ਉਹਦੇ ਜਿਹੜੇ ਪੱਖ ਹੁੰਦੇ ਹਨ ਉਹ ਸੁਚਾਰੂ ਤੇ ਸੁਚੱਜੇ ਢੰਗ ਦੇ ਹੁੰਦੇ ਆ। ਜਿਵੇਂ ਇੱਕ ਬੰਦਾ ਪੈਸੇ ਦੇ ਪਾਉਣ ਦੇ ਲਈ ਸੋਚੇ ਤਾਂ ਉਹ ਕੀ ਸੋਚੇਗਾ ਕਿ ਮੈਂ ਫਲਾਣੇ ਬੰਦੇ ਕੋਲ ਬਹੁਤ ਧਨ ਹੈ, ਡਾਕਾ ਮਾਰ ਲਵਾਂ, ਠੱਗੀ ਮਾਰ ਲਵਾਂ, ਜਾਂ ਇਸ ਤਰ੍ਹਾਂ ਦਾ ਕੰਮ ਕਰਾਂ ਜਿੱਥੇ ਲੋਕ ਲੋੜਵੰਦ ਮੇਰੇ ਕੋਲ ਆਉਣ ਤੇ ਮੈਂ ਉਹਨਾਂ ਤੋਂ ਵੱਧ ਕਮਾਈ ਕਰ ਸਕਾਂ। ਬਹੁਤੇ ਮਹਿਕਮਿਆਂ ਦੇ ਵਿੱਚ ਹੁੰਦਾ ਨਾ, ਜਿੱਥੇ ਪਬਲਿਕ ਡੀਲ ਬਹੁਤੀ ਹੁੰਦੀ ਹੋਵੇ ਤਾਂ ਉਹਨਾਂ ਨੂੰ ਪੇਸ਼ਕਸ਼ਾਂ ਬਹੁਤ ਹੁੰਦੀਆਂ। ਇੱਕ ਤਾਂ ਉਹ ਤਰੀਕਾ ਹੋ ਗਿਆ, ਤੇ ਇੱਕ ਸਾਧ ਸੰਗਤ ਜੀ ਅਜਿਹਾ ਵੀ ਤਰੀਕਾ ਹੁੰਦਾ ਹੈ ਜਿਹਦੇ ਵਿੱਚ ਮਨੁੱਖ ਇਹ ਸੋਚਦਾ ਹੈ ਕਿ ਮੈਂ ਪਰਉਪਕਾਰ ਕਰਾਂ ਕਿ ਜੋ ਵੀ ਆਵੇਗਾ ਬਹੁਤ ਹੈ, ਪਰ ਬਹੁਤਾ ਆਪੇ ਹੀ ਆ ਜਾਵੇਗਾ। ਤਾਂ ਇਸ ਵਿਚਾਰ ਨੂੰ ਕਹਿ ਦਿੰਦੇ ਵਿਵੇਕ। ਤੇ ਸਾਧ ਸੰਗਤ ਜੀ ਇਹ ਜਿਹੜੀ ਵਿਖੇਪ, ਇਹੀ ਵਿਚਾਰਾਂ ਹਨ। ਪਰ ਜਿਹੜੀਆਂ ਵਿਚਾਰਾਂ ਹਨ ਇਹਨਾਂ ਨੂੰ ਕਦੇ ਵਿਰਾਮ ਨਹੀਂ ਲੱਗਦਾ। ਅਖੀਰ ਮਰਨ ਤੱਕ ਮਨੁੱਖ ਚਿਤਵਦਾ ਹੀ ਜਾਂਦਾ ਹੈ, ਸੋਚਦਾ ਹੀ ਜਾਂਦਾ ਹੈ, ਸੁੱਖ ਪਾਉਣ ਦੇ ਲਈ ਤਰੀਕੇ ਸੋਚਦਾ ਹੈ, ਢੰਗ ਸੋਚਦਾ ਹੈ, ਵਸੀਲੇ ਚਿਤਵਦਾ ਹੀ ਰਹਿੰਦਾ ਹੈ। ਪਰ ਜਿਸ ਦਿਨ ਪ੍ਰਭੂ ਦਾ ਨਾਮ ਜਪਣਾ ਆਰੰਭ ਕਰ ਦਿੱਤਾ, ਉਸ ਦਿਨ ਕਹਿੰਦੇ ਪੂਰਨ ਵਿਚਾਰ, ਉਸ ਦਿਨ ਵਿਚਾਰਾਂ ਪੂਰਨ ਹੋ ਜਾਂਦੀਆਂ। ਪੂਰਨ ਤੋਂ ਭਾਵ ਕੀ ਹੈ ਕਿ ਮੁਕੰਮਲ ਹੋ ਜਾਂਦੀਆਂ। ਉਸ ਤੋਂ ਅੱਗੇ ਸਾਧ ਸੰਗਤ ਫਿਰ ਵਿਚਾਰਾਂ ਚੱਲਣੀਆਂ ਬੰਦ ਹੋ ਜਾਂਦੀਆਂ, ਹਿਰਦੇ ਨੂੰ ਟਿਕਾਊ ਪੈ ਜਾਂਦਾ ਹੈ। ਜਿਵੇਂ ਆਪਾਂ ਪਾਣੀ ਦੀ ਬਾਲਟੀ ਭਰਨੀ ਹੋਵੇ, ਟੂਟੀ ਦੇ ਥੱਲੇ ਬਾਲਟੀ ਰੱਖ ਦਿੱਤੀ ਤੇ ਟੂਟੀ ਸਾਧ ਸੰਗਤ ਜੀ ਖੋਲ੍ਹ ਦਿੱਤੀ। ਜਦੋਂ ਸਾਨੂੰ ਪਤਾ ਲੱਗਦਾ ਕਿ ਬਾਲਟੀ ਭਰ ਗਈ, ਫਿਰ ਆਪਾਂ ਕੀ ਕਰਦੇ, ਉਸ ਟੂਟੀ ਨੂੰ ਬੰਦ ਕਰ ਦਿੰਦੇ ਹਾਂ। ਐਵੇਂ ਹੀ ਹੈ ਸਾਧ ਸੰਗਤ ਜੀ, ਸਾਡੇ ਅੰਦਰ ਜੋ ਸਾਡਾ ਹਿਰਦਾ ਹੈ, ਉਹਦੇ ਅੰਦਰ ਸਾਧ ਸੰਗਤ ਵਿਚਾਰਾਂ ਚੱਲਦੀਆਂ ਜਾ ਰਹੀਆਂ ਹਨ, ਚੱਲਦੀਆਂ ਹੀ ਜਾ ਰਹੀਆਂ ਹਨ। ਪਰ ਜਿਸ ਦਿਨ ਅਸੀਂ ਨਾਮ ਜਪਣਾ ਆਰੰਭ ਕੀਤਾ, ਨਾਮ ਨੇ ਸਾਧ ਸੰਗਤ ਜੀ ਸਾਡੇ ਹਿਰਦੇ ਦੇ ਅੰਦਰ ਨਿਵਾਸ ਕਰ ਲਿਆ। ਜਿੱਦਣ ਉਹ ਸਰਸਾਰ ਹੋ ਗਿਆ ਨਾ ਨਾਮ ਦੇ ਰਸ ਦੇ ਨਾਲ, ਉਸ ਦਿਨ ਪਰਮਾਤਮਾ ਦੇ ਵੱਲੋਂ ਸਾਡੇ ਵਿਚਾਰਾਂ ਵਾਲੀ ਟੂਟੀ ਨੂੰ ਬੰਦ ਕਰ ਦਿੱਤਾ ਜਾਵੇਗਾ ਕਿ ਹੁਣ ਇਸ ਤੋਂ ਅੱਗੇ ਲੋੜ ਨਹੀਂ। ਤਾਂ ਸੰਗਤ ਜੀ, ਇਸ ਤਰ੍ਹਾਂ ਪੂਰਨ ਦਾ ਅਰਥ ਹੁੰਦਾ ਹੈ ਰੁਕ ਜਾਣਾ, ਜਿੱਥੇ ਵਿਰਾਮ ਮਿਲ ਜਾਣਾ। ਤੇ ਜਦੋਂ ਸਾਡੀਆਂ ਵਿਚਾਰਾਂ ਬੰਦ ਹੋ ਗਈਆਂ, ਉਸ ਦਿਨ ਸਮਝੋ ਜੇ ਕਿ ਸੰਗਤ ਜੀ ਸਾਡੇ ਅੰਦਰ ਠਹਿਰਾਓ ਆ ਗਿਆ। ਤੇ ਜਿਸ ਦਿਨ ਠਹਿਰਾਓ ਆਇਆ ਨਾ, ਉਸ ਦਿਨ ਅਸੀਂ ਮੌਜੂਦੇ ਸਮੇਂ ਦੇ ਵਿੱਚ ਜੀਣ ਲੱਗ ਪਵਾਂਗੇ। ਤੇ ਸੁੱਖ ਹੈ ਵੀ ਸਾਧ ਸੰਗਤ ਜੀ ਅਸਲ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ। ਸੱਚ ਜਾਣਿਓ, ਆਪਣੇ ਆਪਣੇ ਅੰਦਰ ਅਸੀਂ ਝਾਤੀ ਮਾਰ ਕੇ ਦੇਖੀਏ ਕਿ ਅਸੀਂ ਦੁਖੀ ਕਦੋਂ ਹੁੰਦੇ ਹਾਂ। ਅਸੀਂ ਦੁਖੀ ਉਦੋਂ ਹੁੰਦੇ ਹਾਂ ਜਦੋਂ ਤਾਂ ਬਹੁਤ ਪਿੱਛੇ ਲੰਘ ਚੁੱਕੇ ਸਮੇਂ ਵਿੱਚ ਚਲੇ ਜਾਈਏ ਸੋਚਦੇ ਸੋਚਦੇ। ਫਿਰ ਉੱਥੇ ਸਾਧ ਸੰਗਤ ਜੀ ਕਿਸੇ ਦਾ ਵਿਵਹਾਰ ਸਾਡੇ ਨਾਲ ਮਾੜਾ ਹੋਇਆ ਹੋਵੇ, ਅਸੀਂ ਉਹਦੇ ਬਾਰੇ ਸੋਚਦੇ ਹਾਂ। ਕਿਸੇ ਨੇ ਸਾਨੂੰ ਮਾੜਾ ਬੋਲਿਆ ਹੋਵੇ, ਉਹਦੇ ਬਾਰੇ ਸੋਚਦੇ ਹਾਂ। ਕੁਝ ਸਾਡੇ ਨਾਲ ਮਾੜਾ ਘਟ ਗਿਆ ਹੋਵੇ, ਉਹਦੇ ਬਾਰੇ ਸੋਚ ਕੇ ਅਸੀਂ ਦੁਖੀ ਹੋ ਜਾਂਦੇ ਹਾਂ। ਤੇ ਜਾਂ ਫਿਰ ਕੀ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਹੁੰਦਾ ਹੈ, ਉਹਦੀ ਚਿੰਤਾ ਹੁੰਦੀ ਹੈ, ਉਹਦੇ ਬਾਰੇ ਸਾਧ ਸੰਗਤ ਜੀ ਅਸੀਂ ਸੋਚਦੇ ਸੋਚਦੇ ਦੁਖੀ ਹੋ ਜਾਂਦੇ ਹਾਂ। ਕਈ ਵਾਰ ਇਹੀ ਸੋਚਣ ਲੱਗ ਪੈਂਦਾ ਕਿ ਮੇਰਾ ਫਲਾਨੇ ਦੇ ਨਾਲ ਝਗੜਾ ਹੈ, ਫਲਾਨੇ ਕਾਰਜ ਵਿੱਚ ਚੱਲਿਆ, ਉੱਥੇ ਉਹ ਵੀ ਆਇਆ ਹੋਵੇਗਾ, ਮੈਂ ਉਹਨੂੰ ਐਂ ਕਹਿ ਦੂੰ, ਮੈਂ ਉਹਨੂੰ ਐਂ ਕਰ ਦੂੰ। ਸਾਧ ਸੰਗਤ ਜੀ ਇਹੀ ਸੋਚੀ ਜਾਂਦਾ ਮਨੁੱਖ। ਕਈ ਵਾਰ ਕੋਈ ਕੰਮ ਕਰਨ ਲੱਗਦੇ ਆ, ਉਸ ਤੋਂ ਪਹਿਲਾਂ ਹੀ ਸਾਧ ਸੰਗਤ ਜੀ ਉਸਦੇ ਜਿਹੜੇ ਨਾ ਪੱਖੀ ਨਤੀਜੇ ਆਪਾਂ ਸੋਚਣ ਲੱਗ ਪੈਂਦੇ ਆ ਤੇ ਫਿਰ ਉਸ ਦੇ ਬਾਰੇ ਵਿਚਾਰਾਂ ਹੀ ਚੱਲੀ ਜਾਂਦੀਆਂ। ਜਿਹੜਾ ਸਾਧ ਸੰਗਤ ਜੀ ਅਜੇ ਭਵਿੱਖ ਦੇ ਗਰਭ ਵਿੱਚ ਹੈ, ਅਸੀਂ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਰਕੇ ਅਸੀਂ ਦੁਖੀ ਹੋ ਜਾਂਦੇ ਹਾਂ। ਤਾਂ ਉਹ ਵਿਚਾਰਾਂ ਦੇ ਕਰਕੇ ਹੀ ਜਾਂਦੇ ਹਾਂ ਉੱਥੋਂ ਤੱਕ। ਜਿਸ ਦਿਨ ਵਿਚਾਰਾਂ ਰੁਕ ਗਈਆਂ, ਨਾ ਅਸੀਂ ਪਿੱਛੇ ਜਾਣ ਜੋਗੇ ਰਵਾਂਗੇ, ਨਾ ਸਾਧ ਸੰਗਤ ਅਸੀਂ ਅੱਗੇ ਦਾ ਬਹੁਤਾ ਸੋਚਾਂਗੇ। ਤੇ ਜਿਹੜਾ present ਸਾਡੇ ਪਾਸ ਹੋਵੇਗਾ, ਉਹ ਹਾਲਾਤ ਸਾਰੇ ਸੁਖਾਵੇਂ ਹੁੰਦੇ ਹਨ ਬਹੁਤੀ ਵਾਰ। ਫਿਰ ਸਾਧ ਸੰਗਤ ਉਸ ਦੇ ਵਿੱਚ ਮਨੁੱਖ ਨੂੰ ਇਹ ਸਮਝ ਪੈ ਜਾਂਦੀ ਕਿ ਹੁਣ ਜਿਹੜਾ ਮੇਰੇ ਕੋਲ ਸਮਾਂ ਹੈ, ਇਹਦੇ ਵਿੱਚ ਮੈਂ ਕੀ ਕਰਾਂ? ਕਿਉਂਕਿ ਖਾਲੀ ਮਨ ਜਿਹੜਾ ਹੁੰਦਾ ਨਾ, ਸੋਚਦਾ ਹੈ ਬਹੁਤਾ ਕੁਝ, ਤੇ ਜਦੋਂ ਸੋਚਣ ਤੋਂ ਰਹਿ ਗਿਆ ਫਿਰ ਮਨੁੱਖ ਆਪਣੇ ਆਪ ਹੀ ਅੰਦਰੋਂ ਪ੍ਰੇਰਨਾ ਮਿਲਦੀ ਹੈ ਸਤਿਗੁਰੂ ਦੇ ਸਦਕਾ ਕਿ ਨਾਮ ਜਪ ਲੈ। ਫਿਰ ਸਾਧ ਸੰਗਤ ਜੀ, ਉਸਦਾ ਪੈਦਲ ਚੱਲਣਾ, ਕਿਤੇ ਸੈਰ ਕਰਨ ਜਾਂਦਾ ਹੋਵੇ ਤਾਂ ਵੀ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਫੁਰਨ ਲੱਗ ਪੈਂਦਾ ਹੈ। ਇਸ਼ਨਾਨ ਕਰਦੇ ਹੋਏ ਵੀ ਮਨੁੱਖ ਦੇ ਮੁਖ ਦੇ ਵਿੱਚੋਂ ਸਿਮਰਨ ਸਫੁਰਨ ਹੁੰਦਾ ਹੈ। ਪ੍ਰਸਾਦਾ ਛਕਣ ਲੱਗਿਆਂ ਸ਼ੁਕਰਾਨੇ ਦੇ ਬਚਨ ਨਿਕਲਦੇ ਆ। ਉਹ ਤਾਂ ਹੀ ਨਿਕਲਦੇ ਜਿਸ ਦਿਨ ਸਾਡੇ ਅੰਦਰ ਵਿਚਾਰਾਂ ਪੂਰਨ ਹੋ ਗਈਆਂ, ਭਾਵ ਵਿਚਾਰਾਂ ਨੂੰ ਰੋਕ ਲੱਗ ਗਈ। ਜਿੰਨੀ ਦੇਰ ਤੱਕ ਇਹ ਥਾਟ ਪ੍ਰੋਸੈਸ ਸਾਡਾ ਚੱਲਦਾ ਰਹੇਗਾ, ਉਨੀ ਦੇਰ ਤੱਕ ਅਸੀਂ ਪਰਮੇਸ਼ਵਰ ਦੇ ਮਾਰਗ ਨੂੰ ਫੜ ਨਹੀਂ ਸਕਦੇ। ਤਾਂ ਕਰਕੇ ਸਤਿਗੁਰੂ ਫਰਮਾਉਂਦੇ ਹਨ ਕਿ ਪਰਮੇਸ਼ਵਰ ਨੂੰ ਪਾਉਣ ਦੇ ਲਈ ਜਿਹੜਾ ਉਦਮ ਕਰਨਾ ਹੈ, ਉਹ ਤਾਂ ਆਨੰਦਦਾਇਕ ਹੈ ਹੀ। ਸਿਮਰਨ ਦੇ ਨਾਲ ਸੁੱਖ ਮਿਲਦਾ, ਕਿਉਂ ਮਿਲਦਾ ਹੈ? ਕਿਉਂਕਿ ਸਾਧ ਸੰਗਤ ਉਦੋਂ ਵਿਚਾਰਾਂ ਪੂਰਨ ਹੋ ਜਾਂਦੀਆਂ।